ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਜੀ। ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਆਪਾਂ ਬਹੁਤ ਸੋਹਣੀ, ਬਹੁਤ ਹੀ ਪਿਆਰੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸੂਟ ਬਹੁਤ ਸੋਹਣੇ ਡੋਰੀਆ ਕਾਟਨ ਦੇ ਸੂਟ ਆਉਣਗੇ ਜੀ, ਨਾਲ ਸੈਲਫ ਪ੍ਰਿੰਟ ਦੀ ਬਾਟਮ ਆਊਗੀ। ਬਹੁਤ ਸੋਹਣੇ ਸੂਟ ਹੈ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਬਹੁਤ ਸੋਹਣੀ ਕਾਟਨ ਦੀ ਬਾਟਮ ਆਊਗੀ ਜੀ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਇਹ ਵਾਲੇ ਸੂਟ ਡਿਜੀਟਲ ਪ੍ਰਿੰਟ ਦੇ ਹੈ ਜੀ, ਪਿਓਰ ਕਾਟਨ ਦੇ। ਬਹੁਤ ਸੋਹਣੀ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਜੀ, ਨੈਗੇਟਿਵ ਪ੍ਰਿੰਟ ਵੀ ਕਹਿ ਦਿੰਦੇ ਆ ਜੀ ਇਹਨੂੰ। ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਇਹ ਵਾਲੇ ਸੂਟ ਕਾਟਨ ਦੇ ਆਉਣਗੇ ਜੀ, ਪਿਓਰ ਕੈਮਰਿਕ ਕਾਟਨ ਦੇ ਸੂਟ ਹੈ ਜੀ। ਬਹੁਤ ਹੀ ਘੱਟ ਪ੍ਰਾਈਸ ਤੇ ਇਹ ਸੂਟ ਆਪਾਂ ਆਲ ਓਵਰ ਸੂਟ ਦੇ ਰਹੇ ਹਾਂ ਜੀ। ਸਾਰੇ ਸੂਟਾਂ ਦੇ ਉੱਪਰ ਰੱਖੜੀ ਦੀ ਸੇਲ ਲੱਗੀ ਹੋਈ ਹੈ ਜੀ। ਜਿਹੜੇ ਸੂਟਾਂ ਦਾ ਪ੍ਰਿੰਟ ਇਹਨਾਂ ਦਾ ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਸਾਰੇ ਡਿਜੀਟਲ ਪ੍ਰਿੰਟ ਦੇ ਸੂਟ ਆਉਣਗੇ ਜੀ। ਜਿਹੜੇ ਸੂਟ ਵੱਡੇ ਪਣੇ ਦੇ ਹੈ ਜੀ, ਉਹ ਸਾਢੇ ਤਿੰਨ ਮੀਟਰ ਦੀ ਕੱਟ ਆਊਗੀ ਜੀ। ਜਿਹੜਾ ਸੂਟ ਛੋਟੇ ਪਣੇ ਦਾ, ਉਹ ਪੰਜ ਮੀਟਰ ਦਾ ਆਊਗਾ ਜੀ। ਆਲ ਓਵਰ ਸੂਟ ਆਉਣਗੇ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਤੁਸੀਂ ਸਾਡੇ WhatsApp number ਤੇ ਸਾਨੂੰ ਸਕਰੀਨਸ਼ਾਟ ਭੇਜਣਾ ਹੈ ਜੀ ਤੇ ਆਪਦੀ ਜਿਹੜਾ ਵੀ ਪਸੰਦ ਤੁਹਾਨੂੰ ਸੂਟ ਹੋਊਗਾ, ਤੁਸੀਂ ਉਸ ਸੂਟ ਦੀ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਤੁਸੀਂ ਉਹ ਸੂਟ ਦਾ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਸੂਟਾਂ ਦੇ ਕਲਰ ਹੈ। ਸਾਰੇ ਸੂਟ ਡਿਜੀਟਲ ਪ੍ਰਿੰਟ ਦੇ ਆਉਣਗੇ ਜੀ। ਬਹੁਤ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਹੈ। ਸਾਰੇ ਸੂਟ ਨਵੇਂ ਪ੍ਰਿੰਟ ਦੇ ਹੈ ਜੀ, ਕੋਈ ਵੀ ਪ੍ਰਿੰਟ ਆਪਣੇ ਕੋਲੇ ਪੁਰਾਣਾ ਨਹੀਂ ਹੈ ਜੀ। ਜੇ ਤੁਸੀਂ ਇਹਨਾਂ ਦੇ ਨਾਲ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਬਾਟਮ ਮੈਚਿੰਗ ਵੀ ਮਿਲ ਜੂਗੀ ਜੀ। ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ ਜੀ। ਪ੍ਰਿੰਟ ਇਹਨਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ, ਸਾਰੇ ਨਵੇਂ ਪ੍ਰਿੰਟ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰ ਦਿਆ ਕਰੋ ਜੀ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਉਹਨੂੰ ਦੱਬ ਲਿਆ ਕਰੋ ਜੀ, ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਆਪਦੇ ਫਰੈਂਡ ਸਰਕਲ 'ਚ, ਆਪਦੇ ਰਿਸ਼ਤੇਦਾਰਾਂ ਦੇ ਵਿੱਚ, ਤਾਂ ਜੋ ਸਾਰੀਆਂ ਭੈਣਾਂ ਆਪਣੀ ਸੇਲ ਦਾ ਫਾਇਦਾ ਲੈ ਸਕਣ ਜੀ ਤੇ ਵੱਧ ਤੋਂ ਵੱਧ ਆਪਣੀ ਫੈਮਿਲੀ ਵੱਡੀ ਹੋ ਸਕੇ ਜੀ। ਤੇ ਮੇਰੀ ਵੀਡੀਓ ਨੂੰ ਇੱਕ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਦੇਖਦੇ ਦੇਖਦੇ ਜੀ। ਨਾਲੇ ਤੁਸੀਂ ਵੀਡੀਓ ਦੇਖਦੇ ਰਿਹਾ ਕਰੋ ਜੀ, ਨਾਲੇ ਇੱਕ ਕਮੈਂਟ ਕਰ ਦਿਆ ਕਰੋ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ, ਤੇ ਨਾਲੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਇਹ ਵਾਲੇ ਸੂਟਾਂ ਦੇ ਨਾਲ ਦੁਪੱਟੇ ਆਉਣਗੇ ਜੀ। ਇਹਨਾਂ ਦੇ ਉੱਪਰ ਵੀ ਸੇਲ ਲੱਗੀ ਹੋਈ ਹੈ ਜੀ। ਬਹੁਤ ਘੱਟ ਪ੍ਰਾਈਸ ਦੇ ਇਹ ਵੀ ਸੂਟ ਨੇ ਜੀ। ਜਿਹੜਾ ਜੇ ਜੇ ਵੀ ਜੋ ਵੀ ਤੁਸੀਂ ਜਾਣਕਾਰੀ ਸਾਡੇ ਤੋਂ ਲੈਣੀ ਹੋਵੇ, ਤੁਸੀਂ ਸਾਡੇ WhatsApp ਤੇ ਸਾਨੂੰ ਮੈਸੇਜ ਕਰਕੇ ਸਾਥੋਂ ਕੁਛ ਵੀ ਪੁੱਛ ਸਕਦੇ ਹੋ ਜੀ ਸੂਟਾਂ ਬਾਰੇ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ, hand work, machine work, paint work, ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਤੁਸੀਂ ਜਿਹੋ ਜਿਹਾ ਡਿਜ਼ਾਈਨ ਭੇਜੋਗੇ ਜੀ, ਜਿਹਦੇ ਜਿਹੋ ਜਿਹਾ ਤੁਸੀਂ ਕੱਪੜਾ ਕਹੋਗੇ ਜੀ, ਆਪਾਂ ਉਹੋ ਜਿਹਾ ਫੈਬਰਿਕ ਤੇ ਉਹੋ ਜਿਹਾ ਡਿਜ਼ਾਈਨ ਤੁਹਾਨੂੰ ਬਣਾ ਕੇ ਰੈਡੀ ਕਰਕੇ ਦੇਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ ਜੀ। ਇਹ ਵਾਲੇ ਸੂਟ ਬਹੁਤ ਹੀ ਸੋਹਣੇ ਰੰਗ ਰਸੀਆ ਬ੍ਰਾਂਡ ਦੇ ਆਉਣਗੇ ਜੀ, ਡਿਜੀਟਲ ਪ੍ਰਿੰਟ ਦੇ, ਕਾਟਨ ਦੇ ਜੀ। ਬਹੁਤ ਸੋਹਣੀ ਨਾਲ ਮੈਚਿੰਗ ਬਾਟਮ ਆਊਗੀ ਜੀ। ਜਲਦੀ ਜਲਦੀ ਆਰਡਰ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।